ਹਾਈ ਗਾਇਸ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਤੇ ਅੱਜ ਸੰਡੇ ਸੀ, ਅੱਜ ਮੈਂ ਲੇਟ ਉੱਠਿਆ,
ਲੇਟ ਕੰਮ ਸਟਾਰਟ ਕੀਤਾ।
ਝਿੜਕਾ ਝੁੜਕਾ ਖਾ ਕੇ ਫਿਰ ਉਸ ਤੋਂ ਬਾਅਦ ਉੱਠਿਆ ਮੈਂ। ਠੀਕ ਹੈ ਜੀ, ਮੈਂ ਆਪਦਾ ਸਮਾਨ ਵੀ ਫਿਰ ਜਾ ਕੇ ਲੈ ਆਇਆ ਤੇ ਔਰ ਇਧਰ ਆਲੂ ਛਿੱਲੇ ਜਾ ਰਹੇ ਨੇ।
ਮੰਮੀ ਤੋਂ ਮੰਮੀ ਜੀ ਆਲੂ ਛਿਲਦੇ ਪਏ ਨੇ ਇੱਥੇ। ਹੋ ਗਏ ਇੱਧਰ ਹੈ।
ਗੁੱਸੇ ਹੈ ਮੇਰੇ ਨਾਲ, ਮੇਰੇ ਨਾਲ ਗੁੱਸੇ। ਮੈਨੂੰ ਕਹਿੰਦੀ ਜਾ ਕੇ ਖਲੋਤਾ ਰਿਹਾ ਉੱਥੇ ਤੂੰ। ਮੈਂ ਖੜਿਆ ਨਹੀਂ ਸੀ, ਮੈਂ ਪੇਟੀਆਂ ਲੈਣ ਵਗ ਗਿਆ ਸੀ, ਮੈਂ ਕੰਮ ਨਿਬੇੜੀ ਜਾਵਾਂ।
ਅੱਛਾ ਹੈ ਮੰਮੀ,
ਹਾਂ
ਕੰਮ ਸਾਰਾ ਇਹਦਾ ਧੱਕੇ ਨਾਲ ਕਰਾਣੀ ਆ ਸਾਰਾ ਹੀ। ਫਿਰ ਮੈਂ ਕੋਈ ਗੱਲ ਕਹਿ ਦੇਵਾਂ ਤਾਂ ਨਾਲ ਦੀ ਨਾਲ ਆਪ ਤਾਂ ਸਿਰ ਸੱਟ ਕੇ ਪੈ ਜਾਣਗੇ, ਠੀਕ ਹੈ।
ਲੈ ਦੱਸ, ਆ ਲੈ, ਇਹ ਸੀਰੀਅਸ ਹੋਈ ਵੀ ਜਾ ਬਾਈ।
ਹਾਂ, ਸੀਰੀਅਸ ਹੋਈ ਪਈ ਜਮਾਂ ਹੀ।
ਵੈਰੀ ਠੀਕ ਹੈ ਫਿਰ। ਇੰਨਾ ਵੀ ਨਹੀਂ ਲੇਟ ਉੱਠਣਾ ਚਾਹੀਦਾ ਜਿੰਨਾ ਤੁਸੀਂ ਉੱਠਦੇ ਹੋ।
ਪਰ ਅੱਜ ਸੌ
ਅੱਜ ਲੈ ਸਾਰੇ ਦਿਨ ਇੱਕੋ ਹੀ ਹੁੰਦੇ ਨੇ, ਕਿਹੜਾ ਅੱਡ ਹੁੰਦਾ ਦਿਨ?
ਨਹੀਂ, ਸਾਰਾ ਦਿਨ ਸੰਡੇ ਵਾਲੇ ਦਿਨ ਕੁਝ ਹੋਰ ਹੁੰਦਾ ਦਿਨ। ਮੈਂ ਕਿਹੜਾ ਦੁਕਾਨ ਦੀ ਛੁੱਟੀ ਕਰੀ ਖੜਾ?
ਨਹੀਂ, ਸੰਡੇ ਵੀ ਦਿਨ ਹੀ ਹੁੰਦਾ ਹੈ।
ਨਹੀਂ, ਮੈਂ ਛੁੱਟੀ ਤਾਂ ਨਹੀਂ ਕਰੀ ਨਾ ਵੀ ਮੈਂ ਜਾਂਦਾ ਨਹੀਂ ਅੱਜ ਸੰਡੇ ਆ, ਮੈਂ ਕੰਮ ਤੇ ਤਾਂ ਜਾਵਾਂਗਾ ਆਪਦੇ ਉਸੇ ਕੰਮ ਉਸੇ ਟਾਈਮ ਤੇ ਕੰਮ ਤੇ ਜਾਵਾਂਗਾ।
ਤੂੰ ਛੁੱਟੀ ਨਹੀਂ, ਤੂੰ ਨਹੀਂ, ਤੂੰ ਛੁੱਟੀ ਨਹੀਂ ਕਰੀ ਤਾਂ ਕਿ ਦੂਜੇ ਦੀ ਛੁੱਟੀ ਨਹੀਂ, ਉਹ ਦੂ- ਦੂਜੇ ਤਾਂ ਲੇਟ ਹੁੰਦੇ ਜਾਂਦੇ ਨੇ ਸਾਰੇ ਕੰਮ ਤੋਂ।
ਆ
ਅਜੇ ਜਵਾਕਾਂ ਨੂੰ ਰੋਟੀ
ਤੂੰ, ਮੈਂ ਤੈਨੂੰ ਕੀ ਕਿਹਾ? ਤੂੰ ਆਲੂ ਛਿੱਲ ਦੇ, ਉਸ ਤੋਂ ਬਾਅਦ ਤੂੰ ਆਪਦਾ ਕੰਮ ਕਰ, ਮੈਂ ਤੈਨੂੰ ਕੁਝ ਕਹਾਂ ਤਾਂ ਦੱਸ। ਹਰਮਨ ਨੂੰ ਨਾਲ ਲੈ ਜਾਵਾਂਗਾ, ਮੈਂ ਆਪਦਾ ਕੰਮ ਲਵਾ ਲਾਂਗਾ।
ਹੁਣ ਦੀ ਸੀਰੀਅਸ ਲੜਾਈ ਹੁੰਦੀ ਵੀ, ਸਵੇਰੇ ਵੀ ਬਹੁਤ ਸੀਰੀਅਸ ਲੜਾਈ ਹੋਈ ਸੀ, ਹੁਣ ਵੀ ਹੁੰਦੀ ਪਈ ਹੈ। ਦਿਨ ਵਿੱਚ ਦਿਨ ਵਿੱਚ ਦਿਨ ਵਿੱਚ ਕਰਦੇ ਹੀ ਕਰਦੇ ਨੇ, ਕਿਉਂਕਿ ਸਕੂਲ ਦੇ ਸਾਨੂੰ ਤਾਂ ਪਤਾ ਨਹੀਂ ਚੱਲਦਾ, ਪਰ ਹੁੰਦਾ ਹੀ ਹੈ।
ਨਾ, ਲੜਾਈ ਵਾਲੀ ਗੱਲ ਨਹੀਂ ਹੈ, ਇਹ ਹੁੰਦਾ ਉਹ। ਆਪਾਂ ਆਪਣਾ ਕੰਮ ਕਰਨੇ ਆ, ਕੰਮ ਤਿਆਰ ਕਰਕੇ ਫਿਰ
ਬੰਦ ਗੋਭੀ ਕੱਟਦੇ ਪਏ ਨੇ ਇੱਥੇ। ਚਲੋ ਜੀ, ਮੰਮੀ ਜੀ ਇੱਥੇ ਆਲੂ ਦੇ ਪਰੌਂਠੇ ਬਣਾਉਂਦੇ ਪਏ ਨੇ। ਬਹੁਤ ਮੰਮੀ ਮਿਰਚ ਲੱਗਦੀ ਸੀ ਮੈਨੂੰ ਤਾਂ, ਮਿਰਚ ਲੱਗਦੀ ਪਈ ਅਜੇ ਵੀ।
ਹੈਂ,
ਮਿਰਚ ਕੱਢ ਪਾਈ ਨੇ, ਫਿਰ ਵੀ ਮਿਰਚ ਲੱਗਦੀ ਪਈ ਨੇ।
ਜ਼ਿਆਦਾ ਮਿਰਚਾਂ ਨਹੀਂ, ਸਿੰਪਲ ਰੋਟੀ ਫਿਰ ਅਚਾਰ ਨਾਲ ਉਹ ਲੈ ਲੈ ਲੱਸੀ।
ਹਾਂ, ਲੱਸੀ ਲੈ ਲੈਣੀ ਆ। ਡੈਡੀ ਜੀ ਅਚਾਰ ਦਾ ਮਿਕਸ ਡੱਬਾ ਲੈ ਕੇ ਆਏ ਸੀ।
ਮੈਂ ਤਾਂ ਬਿਲਕੁਲ ਫਿੱਕਾ ਫਿੱਕਾ ਪਾਇਆ ਸਾਰਾ ਕੁਛ ਹੀ।
ਮੈਨੂੰ ਕਿਉਂ ਲੱਗੇ ਨੇ? ਮੈਨੂੰ ਲੱਗਿਆ ਮੈਨੂੰ ਅਚਾਰ ਨਾ ਖਾਂਦੀ ਪਈ ਤਾਂ ਨਹੀਂ ਲੱਗਦੀਆਂ ਵੀ ਹੋਣਗੀਆਂ।
ਰਹਿਣ ਦੇ ਫਿਰ ਅਚਾਰ।
ਅਚਾਰ ਅਚਾਰ ਰਹਿਣ ਦੇਣੀ ਆ ਫਿਰ ਮੈਂ। ਵੈਸੇ ਬਣਾਏ ਤਾਂ ਟੇਸਟੀ ਨੇ।
ਨਹੀਂ, ਟੇਸਟੀ ਹੈਗੀ ਨਹੀਂ, ਖਰਾਬ ਕਰ ਜਾਣਗੇ ਮਿਰਚਾਂ ਤੈਨੂੰ, ਸਹੀ ਨਹੀਂ ਹੈਗੀਆਂ ਨੇ।
ਚਲ ਠੀਕ ਹੈ, ਨਹੀਂ ਖਾਂਦੀ ਅਚਾਰ ਨਾਲ, ਹੁਣ ਐਵੇਂ ਖਾ ਲੈਂਦੀ ਆ।
ਹਾਂ,
ਵੈਸੇ ਤਾਂ ਬਣਾਏ ਤਾਂ ਫਿੱਕੇ ਹੀ ਨੇ ਤੁਸੀਂ। ਚਲੋ ਮੰਮੀ ਜੀ ਤੇ ਚੌਮਿਨ ਉਬਾਲਦੇ। ਮੰਮੀ ਥੱਲੇ ਡਿੱਗਦੀ ਪਈ ਹੈ, ਦੇਖ ਤਾਂ ਲਓ ਤੁਸੀਂ।
ਉਹ ਫਿਰ ਉਹ ਤੇਜ਼ ਹੈ ਨਾ,
ਘੱਟ ਨਹੀਂ ਹੁੰਦਾ?
ਘੱਟ ਹੋ ਗਈ ਤਾਂ ਬੰਦ ਹੋ ਜਾਊਗਾ।
ਅੱਛਾ
ਇਤਨੇ ਤਾਂ ਉਬਾਲੇ ਖਾਣੇ ਹੀ ਚਾਹੀਦੇ ਨੇ।
ਚੰਗਾ।
ਤੇ ਆਪਾਂ ਆਪਣਾ ਸਮਾਨ ਰੱਖ ਲਿਆ ਰੇਹੜੀ 'ਚ। ਤੇ ਅੱਜ ਨਵਦੀਪ ਇਹ ਉਹ ਭੱਜ ਗਈ। ਚੱਲ ਠੀਕ ਹੈ, ਮੈਂ ਨਹੀਂ ਵਿਖਾਉਂਦਾ। ਇੱਕ ਇੱਧਰ ਚੜਿੱਕ ਲੜਨ ਵਾਸਤੇ ਆ ਤਿਆਰ ਬੈਠੀ ਹੁੰਦੀ ਹੈ।
ਮੈਂ ਲੜਾਂ ਨਾ ਨਾ ਤਾਂ ਤੁਹਾਡੇ ਜਮਾ ਹੀ ਨਹੀਂ ਹੋਵੇ, ਠੀਕ ਹੈ ਨਾ?
ਆ ਆਹੋ,
ਐਨਰਜੀ ਨਹੀਂ ਆਉਂਦੀ ਫਿਰ ਡੈਡੀ। ਆਂਦੀ ਨਹੀਂ।
ਉਹ ਨਵਦੀਪ ਤਾਂ ਹੋ ਗਈ ਨੱਬੇ ਅੱਜ ਨਹੀਂ ਬੋਲਦੀ। ਫਿਰ ਆਪਣਾ ਸਮਾਨ ਰੱਖ ਲਿਆ, ਆਪਾਂ ਚੱਲਦੇ ਹਾਂ ਕੰਮ ਤੇ ਜੀ। ਆਪਦੇ ਅੱਡੇ ਤੇ ਅੱਜ ਆ ਮੋਟਰਸਾਈਕਲ ਵਿਚਾਲੇ ਲੱਗਿਆ ਹੋਇਆ, ਪਤਾ ਨਹੀਂ ਭਾਈ ਸਾਹਿਬ ਕਿੱਧਰ ਗਏ ਨੇ, ਦੇਖਦੇ ਆ ਫਿਰ।
ਦੋਵੇਂ ਜੀ ਬੈਠੇ ਆ।
ਇਹ ਬਾਈ ਜੀ ਆਪਣੇ ਫੋਲੋਵਰ ਨੇ, ਮਿਲਣ ਆਏ ਨੇ, ਇੱਥੇ ਲੰਘਦੇ ਸੀ, ਯਾਨੀ ਕਿ ਮੈਨੂੰ ਦੇਖ ਲਿਆ, ਇੱਥੇ ਰੁਕੇ ਤਾਂ ਕਹਿੰਦੇ ਬਾਈ ਤੁਸੀਂ ਵੀਡੀਓ ਬਣਾਉਂਦੇ ਨੇ। ਬਾਈ ਬਹੁਤ ਸਪੋਰਟ ਕਰਦੇ ਨੇ ਵੀਰੇ ਯਾਰ, ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਜੀ। ਹਾਂਜੀ, ਤੇ ਆਪਣਾ ਕੰਮ, ਪੇਟੀਆਂ ਆਪਣੀਆਂ ਭਰੀਆਂ ਪਈਆਂ ਨੇ ਜੀ।
ਟਾਈਮ ਹੋ ਗਿਆ ਸੱਤ ਦਾ ਟਾਈਮ ਹੋ ਗਿਆ ਹੋਊਗਾ ਨਾ? ਹਾਂ, ਸੱਤ ਵੱਜ ਗਏ। ਹਾਂਜੀ, ਸੱਤ ਵੱਜ ਚੁੱਕੇ ਨੇ। ਚਲੋ ਬੈਠੇ ਆ ਅਜੇ। ਅੱਠ ਵੱਜ ਕੇ ਚਾਲੀ ਮਿੰਟ ਹੋ ਚੁੱਕੇ ਨੇ ਜੀ ਤੇ ਆਪਣਾ ਸਮਾਨ ਲਗਭਗ ਲੱਗ ਹੀ ਚੁੱਕਿਆ। ਹੁਣ ਇਸ ਤੋਂ ਬਾਅਦ ਆਪਾਂ ਸਮਾਨ ਲੱਦਾਂਗੇ, ਫਿਰ ਚੱਲਦੇ ਆਂ ਘਰੇ। ਤੇ ਰੋਡ ਵੀ ਜਮਾਂ ਸੁੰਨ ਸੁਨਾਹ ਹੋ ਰਿਹਾ ਤੇ ਇਧਰ ਭਾਈ ਸਾਹਿਬ ਵੀ ਦੇਖੋ
ਵਿਹਲੇ ਹੋ ਰਹੇ
ਵਿਹਲੇ ਹੋ ਰਿਹਾ ਹੁਣ। ਚਲੋ ਕਬੱਡੀ ਖੇਡੀਏ ਫਿਰ। ਹਾਂਜੀ, ਅਸੀਂ ਆਪਦਾ ਸਮਾਨ ਲੱਦੀ ਜਾਂਦੇ ਆ। ਅੱਜ ਬਾਈ ਜੀ ਲੱਗੇ ਹੋਏ ਨੇ, ਸਵੇਰੇ ਲਾਇਆ ਵੀ ਬਾਈ ਜੀ ਨੇ ਸਮਾਨ, ਠੀਕ ਹੈ, ਤੇ ਹੁਣ ਰੱਖੀ ਵੀ ਜਾਂਦੇ ਨੇ। ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਜੀ ਇਹਨਾਂ ਨੂੰ। ਤੁਹਾਨੂੰ ਬਹੁਤ ਸਹਾਰਾ ਹੈ ਜੀ ਇਹਨਾਂ ਦਾ, ਇਹ ਚੱਲਦਾ ਰਹਿੰਦਾ ਹੈ। ਵਾਹਿਗੁਰੂ ਜੀ। ਜੀ ਮੈਂ ਆ ਗਿਆ ਜੀ ਘਰੇ ਤੇ ਹੁਣ ਇਹਨਾਂ ਨੇ ਹੋਰ ਤਿਆਰੀ ਕਰ ਰੱਖੀ ਹੈ ਘਰੇ ਆਂਦੇ ਸਰ।
ਨਹੀਂ, ਘਰੇ ਆ ਗਏ, ਦੋਸਤ ਦਾ ਨੁਕਸਾਨ ਕਰਾ ਕੇ ਆ ਗਏ ਪੰਦਰਾਂ ਹਜ਼ਾਰ ਦਾ। ਜਿੱਧਰ ਵੀ ਵਗ ਜਾਵੇ ਉੱਥੇ ਹੀ ਨੁਕਸਾਨ ਕਰਾ ਕੇ ਆ ਜਾਂਦੇ। ਨਹੀਂ, ਘੱਟੋ ਘੱਟ ਮੈਨੂੰ ਤਾਂ ਬਖਸ਼ ਦੇ, ਆਦੇ ਦੋਸਤਾਂ ਨੂੰ ਤਾਂ ਬਖਸ਼ ਦੇ।
ਨੁਕਸਾਨ ਕੀ ਕਰਾ ਕੇ ਆਇਆ ਨਾ? ਉਹ ਤਾਂ ਉਡਾ ਕੇ ਵੇਖਦਾ ਸੀ ਉਡਾ।
ਹੈ ਕਮਾਲ ਹੈਗੀ।
ਤੇਰਾ ਕੀ ਨੁਕਸਾਨ ਕਰਤਾ ਮੈਂ?
ਮੇ ਮੇਰਾ ਨੁਕਸਾਨ ਕੋਈ ਨਹੀਂ ਹੋਇਆ ਕਿ ਨਹੀਂ ਹੋਇਆ, ਤੂੰ ਆਦੇ ਦੋਸਤਾਂ ਨੂੰ ਛੱਡ ਦੇ।
ਮੈਂ ਕੁਛ ਨਹੀਂ ਕਿਹਾ ਸੀ ਉਹਨੂੰ, ਠੀਕ ਹੈ ਨਾ?
ਹੈ
ਨਾ ਤਾਂ ਕਰਦਾ, ਉਹ ਤਾਂ ਵਿਚਾਰਾ ਸਿੱਖਦਾ ਪਿਆ ਸੀ ਬਣਾਣੀ।
ਸਿੱਖਦਾ ਵੀ ਆ ਸੀ।
ਕੀ ਡਰੋਨ ਜੀ? ਇੱਥੇ ਵੀਰੇ ਨੇ ਫਰਮਾਇਸ਼ ਕੀਤੀ ਸੀ ਕਾਹਦੇ ਕੀ ਬਣਾਉਣ ਦੀ? ਮਿੱਠੀ ਰੋਟੀ। ਦੇ ਡੈਡੀ ਕਰਨ ਵੀ ਲੱਗ ਪਏ। ਆ ਦੇਖੋ ਇੱਥੇ
ਟਾਈਮ ਕਿੰਨਾ ਹੋ ਗਿਆ? ਟਾਈਮ ਦੇਖੋ ਪਹਿਲਾਂ।
ਟਾਈਮ ਕਿੰਨਾ ਹੋ ਗਿਆ?
ਸਾਢੇ ਦਸ।
ਹੂੰ, ਸਾਢੇ ਦਸ।
ਸਾਢੇ ਦਸ ਹੋਏ ਪਏ ਨੇ ਤੇ ਡੈਡੀ ਲੱਗ ਪਏ।
ਮੈਂ ਤਾਂ ਕਹਿੰਦਾ ਸੀ ਫਲ ਬਣਾ ਲੈ, ਮੰਮੀ ਨੂੰ ਮੈਂ ਕਿਹਾ ਸੀਗਾ।
ਖਰਾਬ ਹੋ ਜਾਂਦਾ ਫਿਰ। ਚਲੋ ਤੁਸੀਂ ਜਾਰੀ ਰੱਖੋ, ਮੈਂ ਖਾਣ ਵਾਸਤੇ ਆਵਾਂਗੀ ਇੱਥੇ, ਠੀਕ ਹੈ ਜੀ। ਪਹਿਲੀ ਮਿੱਠੀ ਰੋਟੀ ਬਣ ਚੁੱਕੀ ਹੈ, ਫੁੱਲ ਵੀ ਗਈ ਸੀ।
ਕੀ ਹੈ ਇਹ ਵਾਲਾ?
ਹੈ ਪਤਾ ਨਹੀਂ, ਹਮਕੋ ਨਹੀਂ ਪਤਾ, ਪਤਾ ਨਹੀਂ ਮੈਨੂੰ।
ਕੀ ਹੈ ਇਹ ਵਾਲਾ? ਹੈ ਰੋਟੀਆਂ ਹੁੰਦੀਆਂ ਨੇ, ਕੀ ਹੁੰਦਾ ਹੈ?
ਇਹ
ਰੋਟੀ ਹੁੰਦੀ ਹੈ।
ਮਿੱਠੀ ਰੋਟੀ ਆ।
ਮਿੱਠੀ ਰੋਟੀ ਚੰਗੀ ਤਰ੍ਹਾਂ ਫੁੱਲ ਫੁੱਲ ਗਈ ਸੀ ਆ ਵੀ। ਹੁਣ ਇੱਥੇ ਹੋਰ ਬਣਦੀਆਂ ਪਈਆਂ ਨੇ। ਕੀ ਡੈਡੀ?
ਰੋਟੀਆਂ ਬਲਿੰਦੀਆਂ ਪਈਆਂ ਨੇ।
ਬੋਲੀ
ਮੈਂ ਗੋਲ ਵੀ ਵਧੀਆ ਕਰੀ ਜਾਂਦਾ ਵੇਖ।
ਕਿੰਨੀ ਵਧੀਆ ਰੋਟੀ ਕਰਦੇ ਪਏ ਹੋ ਤੁਸੀਂ, ਐਵੇਂ ਤਾਂ ਗੋਲ ਕੋਈ ਬਣਾ ਹੀ ਨਹੀਂ ਸਕਦਾ।
ਹਾਂਜੀ, ਆਪਾਂ ਰੋਟੀਆਂ ਕੱਟਦੀਆਂ ਨੇ ਮਿੱਠੀਆਂ। ਹਰਮਨ ਨੇ ਫਰਮਾਇਸ਼ ਕਰੀ ਸੀ ਤਾਂ ਉਹ ਪੂਰੀ ਕਰਤੀ ਹੈ। ਠੀਕ ਹੈ ਜੀ, ਵੇਖੋ ਚੱਕਲਾ ਵੇਲਣਾ ਪਿਆ ਮੇਰੇ ਸਾਹਮਣੇ। ਠੀਕ ਹੈ, ਤੇ ਇਧਰ ਤਲ ਰਹੀ ਹੈ। ਦੋ ਹੀ ਰਹਿ ਗਈਆਂ ਹੁਣ, ਹਨਾ? ਚੱਲ ਹੋ ਗਿਆ ਇਹ ਵੀ ਕੰਮ ਪੂਰਾ। ਹੁਣ ਚੱਲਦੇ ਆਪਾਂ ਅੰਦਰ, ਹੁਣ ਘਰ ਆਰਾਮ ਕਰਾਂਗੇ ਕੰਮ ਤੋਂ ਆ ਕੇ ਫਿਰ ਇਹ ਕੰਮ। ਚਲੋ ਇਹ ਵੀ ਹੋ ਗਿਆ ਆਪਣਾ, ਵਧੀਆ ਰਿਹਾ। ਆ ਬਣ ਗਈਆਂ ਆਪਣੀਆਂ, ਕੀ ਕਹਿੰਦੇ ਨੇ ਉਹਨੂੰ?
ਟਿਕੜੇ।
ਟਿਕੜੇ। ਹਾਂ ਜੀ, ਮੈਂ ਅਸੀਂ ਆ ਗਏ ਹੁਣ ਅੰਦਰ ਬਣਾ ਕੇ ਤੇ ਇਹ ਟਿਕੜਾ ਮੱਖਣ ਨਾਲ ਬੜਾ ਸਵਾਦ ਲੱਗਦਾ ਹੈ ਸੱਚੀ।
ਛੋਟੇ ਹੋਏ ਉਹਨਾਂ ਨੂੰ ਤਾਂ ਦੇ ਪੁੱਛ ਲੈ।
ਕੀ ਬਾਤ ਹੈ, ਤੁਸੀਂ ਬਣਾਓ ਤੇ ਖਾਓ, ਠੀਕ ਹੈ ਜੀ।
ਅਸੀਂ ਤੁਹਾਨੂੰ ਦੇ ਨਹੀਂ ਸਕਦੇ। ਮੱਖਣ ਵੀ ਮੈਂ ਅੱਜ ਬਣਾਇਆ ਸੀ।
ਹੂੰ, ਮੱਖਣ ਵੀ ਇਹਨੇ ਅੱਜ ਬਣਾਇਆ ਤੇ ਕਿਆ ਬਾਤਾਂ ਨੇ ਯਾਰ, ਬੜਾ ਵਧੀਆ ਲੱਗਿਆ ਜੀ।
ਹਾਂ, ਮੇਰੇ ਬੇਟੇ ਦੀ ਫਰਮਾਇਸ਼ ਹੋਈ ਸੀ, ਪਰ ਅਸੀਂ ਪਤਾ ਕਿਉਂ ਨਹੀਂ ਬਣਾ ਰਹੇ, ਪਹਿਲੇ ਬਣਾਇਆ ਕਰਦੇ ਸੀ ਸਾਰਾ ਕੁਝ ਹੀ, ਇਹ ਨਾ ਬਿਮਾਰ ਵਿੱਚ ਹੋ ਗਏ ਸੀ ਤਾਂ ਕਰਕੇ।
ਹੂੰ ਹਾਂਜੀ, ਆਪਣਾ ਖਾਣਾ ਪੀਣਾ ਹੋ ਗਿਆ ਜੀ ਤੇ ਹੁਣ ਆਪਾਂ ਕਰਦੇ ਹਾਂ ਆਰਾਮ ਤੇ ਇਸ ਵਲੋਗ ਨੂੰ ਕਰਦੇ ਹਾਂ ਐਂਡ। ਕੀ ਹੋ ਗਿਆ ਹੈ?
ਕੁਛ ਨਹੀਂ।
ਕੁਝ ਤਾਂ ਹੋ ਰਿਹਾ ਹੈ, ਕੀ ਕਰੀ ਜਾਂਦੇ ਹੋ?
ਆਹ ਦੱਸੋ ਕੀ ਸੀ?
ਕੀ ਪਤਾ ਕੀ ਹੈ, ਫੋਟੋ ਕਰਕੇ ਜੋ ਨੋ ਜ਼ੂਮ ਕਰ ਲੈਂਦੀ, ਕਹਿੰਦੀ ਇਹ ਕੀ ਹੈ।
ਦੱਸ ਨਾਲ ਨਹੀਂ ਬਣਾ।
ਚਲੋ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੀ ਤੇ ਆਪਾਂ ਮਿਲਦੇ ਹਾਂ ਨੈਕਸਟ ਵਲੋਗ 'ਚ। ਬਾਏ।
ਮੇਰੀ।